ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਮੀਟਿੰਗ ਕਰਕੇ ਕੇਂਦਰ ਸਰਕਾਰ ਨੂੰ ਜ਼ੋਰ ਨਾਲ ਕਿਹਾ ਕਿ ਉਹ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਦੇ ਵੱਲੋਂ ਪੇਸ਼ ਕੀਤੀਆਂ ਜਾਂ ਉਹਨਾਂ ਦੀ ਜਥੇਬੰਦੀ ਵੱਲੋਂ ਪੇਸ਼ ਕੀਤੀਆਂ ਮੰਗਾਂ ਨੂੰ ਸਵੀਕਾਰ ਕਰੇ ਤੇ ਉਹਨਾਂ ਦੀ ਜਾਨ ਨੂੰ ਬਚਾਇਆ ਜਾਵੇ। ਦੂਸਰੀ ਗੱਲ ਉਹਨਾਂ ਨੇ ਕੀਤੀ ਕਿ ਵੀ ਜਿਹੜੀ ਛੱਬੀ ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਹੋਣੇ ਹੈ ਬਾਰਾਂ ਤੋਂ ਤਿੰਨ ਵਜੇ ਤੱਕ, ਉਹਨਾਂ ਦੀਆਂ ਤਿਆਰੀਆਂ ਕੀਤੀਆਂ ਜਾਣ। ਤੇ ਤੀਸਰੀ ਗੱਲ ਕਿ ਵੀ ਅਠਾਰਾਂ ਤਰੀਕ ਨੂੰ ਜਿਹੜੀ ਐਸਕੇਐਮ ਗੈਰ ਰਾਜਨੀਤਿਕ ਤੇ ਦੂਸਰੀ ਤਰ੍ਹਾਂ ਨਾਲ ਜਿਹੜੀ ਏਕਤਾ ਦੀ ਗੱਲਬਾਤ ਚੱਲ ਰਹੀ ਹੈ, ਉਸ ਨੂੰ ਹੋਰ ਅੱਗੇ ਤੋਰਿਆ ਜਾਵੇ। ਤੇ ਇਹ ਉਹਨਾਂ ਦੇ ਮਤੇ ਹੈ। ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕੱਲ੍ਹ ਇੱਕ ਸੌ ਗਿਆਰਾਂ ਬੰਦਿਆਂ ਦਾ ਵੱਲੋਂ ਜਿਹੜਾ ਹਰਿਆਣੇ ਦੇ ਬਾਰਡਰ ਦੇ ਨਾਲ ਪੰਜਾਬ ਦੀ ਸਾਈਡ ਦੇ ਉੱਤੇ ਮਰਨ ਵਰਤ ਰੱਖ ਦਿੱਤਾ ਗਿਆ ਤੇ ਉਹ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਸਟੈਪ ਲਿਆ ਗਿਆ। ਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਹੈਗਾ, ਉਸ ਨੇ ਵੀ ਕੱਲ੍ਹ ਪੰਜਾਬ ਸਰਕਾਰ ਨੂੰ ਡੱਲੇਵਾਲ ਸਾਹਿਬ ਦੀ ਦੀਆਂ ਜਿਹੜੀਆਂ ਬਲੱਡ ਟੈਸਟਾਂ ਦੀਆਂ ਰਿਪੋਰਟਾਂ ਨੇ, ਅੱਡ ਅੱਡ ਡੇਟਾਂ ਦੀਆਂ, ਉਹ ਮੰਗੀਆਂ ਨੇ ਤਾਂ ਕਿ ਇੱਕ ਏਮਸ ਦਾ ਇੱਕ ਡਾਕਟਰਾਂ ਦਾ ਬੋਰਡ ਬਣ ਕੇ ਉਹਨਾਂ ਦਾ ਵਿਸ਼ਲੇਸ਼ਣ ਕਰਕੇ ਉਹਨਾਂ ਦੀ ਸਿਹਤ ਬਾਰੇ ਕੁਛ ਗੱਲਾਂ ਹੋ ਸਕਣ। ਇੰਨੀ ਗੱਲ ਨੂੰ ਤਾਂ ਅਸੀਂ ਚਲੋ ਠੀਕ ਮੰਨਦੇ ਹਾਂ, ਪਰ ਜਿਹੜਾ ਮੁੱਖ ਮੁੱਦਾ ਡੱਲੇਵਾਲ ਸਾਹਿਬ ਨੇ ਮਰਨ ਵਰਤ ਆ ਕੇ ਆ ਕੇ ਨਵੰਬਰ 'ਚ ਰੱਖਿਆ, ਮੁੱਦਾ ਉਹਨਾਂ ਕੋਲ ਜਨਵਰੀ ਜੁਲਾਈ ਦਾ ਗਿਆ ਹੋਇਆ ਹੈਗਾ। ਉਹ ਗਿਆ ਸੀਗਾ ਵੀ Punjab and Haryana high court ਨੇ ਹਰਿਆਣਾ ਸਰਕਾਰ ਨੂੰ ਹੁਕਮ ਕਰ ਦਿੱਤਾ ਸੀ ਵੀ ਤੁਸੀਂ ਇਹ ਰੋਕਾਂ ਹਟਾਓ, ਜਿਹੜੀਆਂ ਰੋਕਾਂ ਲਾਈਆਂ ਹੋਈਆਂ ਨੇ, ਸੜਕਾਂ ਰੋਕੀਆਂ ਹੋਈਆਂ ਨੇ। ਕਿਸਾਨਾਂ ਨੂੰ ਪੂਰੀ ਪੂਰਾ ਅਧਿਕਾਰ ਹੈ ਉਹਨਾਂ ਦਾ ਕਿ ਉਹ ਦਿੱਲੀ ਜਾ ਸਕਣ। ਹਰਿਆਣਾ ਸਰਕਾਰ ਉਹਦੇ ਖਿਲਾਫ ਚਲੀ ਗਈ ਸੀ, ਉਹਦੇ ਉੱਤੇ ਸੁਪਰੀਮ ਕੋਰਟ ਕੁਛ ਨਹੀਂ ਕਹਿ ਰਹੀ। ਹਰਿਆਣੇ ਨੇ ਉਸੇ ਤਰ੍ਹਾਂ ਰੋਕਾਂ ਲਾਈਆਂ ਹੋਈਆਂ ਨੇ, ਪੰਜਾਬ ਦੇ ਲੋਕ ਫਾਹੇ ਟੰਗੇ ਹੋਏ ਹੈ ਤੇ ਹਰਿਆਣਾ ਉਹ ਰੋਕਾਂ ਖੋਲ੍ਹਦਾ ਨਹੀਂ। ਕਿਤੇ ਮਾਨਯੋਗ ਹਾਈ ਕੋਰਟ ਨੇ ਇੱਕ ਵਾਰ ਇਹ ਵੀ ਕਿਹਾ ਸੀਗਾ ਵੀ ਤੁਸੀਂ ਟਰੈਕਟਰ ਨਹੀਂ, ਪੈਦਲ ਚੱਲ ਜਾਓ ਜਾਂ ਬੱਸਾਂ 'ਤੇ ਜਾਂ ਹੋਰ ਸਾਧਨਾਂ 'ਤੇ ਚੱਲ ਜਾਓ, ਉਹ ਪੈਦਲ ਵੀ ਨਹੀਂ ਜਾਣ ਦਿੰਦੇ। ਸੋ ਇਸ ਕਰਕੇ ਉਸ ਮੁੱਦੇ ਦੇ ਉੱਤੇ ਸੁਪਰੀਮ ਕੋਰਟ ਦਾ ਬਿਲਕੁਲ ਹੀ ਚੁੱਪ ਬੈਠੇ ਰਹਿਣਾ, ਜਿਹੜਾ ਮੁੱਖ ਮੁੱਦਾ ਉਹਦੇ ਕੋਲ ਗਿਆ ਸੀ, ਆ ਬਾਕੀ ਮੁੱਦੇ ਤਾਂ ਬਾਅਦ ਦੇ ਵਿੱਚ ਆਏ। ਸੋ ਇਸ ਕਰਕੇ ਸੁਪਰੀਮ ਕੋਰਟ ਨੂੰ ਉਸ ਦੇ ਉੱਤੇ ਵੀ ਧਿਆਨ ਦੇਣ ਦੀ ਲੋੜ ਹੈ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਸੁਪਰੀਮ ਕੋਰਟ ਜਿਹੜੀ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਮੰਗਾਂ ਮੰਨਣ ਦੀ, ਉਹਦੇ ਵਿਚਾਲੇ ਆ ਕੇ ਆਪ ਖੜ੍ਹ ਜਾਂਦੀ ਹੈ ਤੇ ਉਹਦੇ ਨਾਲ ਜਿਹੜਾ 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 ਅਸਲ 'ਚ ਗੁੱਸਾ ਜਿਹੜਾ ਹਰਿਆਣਾ ਸਰਕਾਰ ਦੇ ਵਿਰੁੱਧ, ਕੇਂਦਰ ਸਰਕਾਰ ਵਿਰੁੱਧ ਜਾਣਾ ਚਾਹੀਦਾ, ਉਹ ਕਿਸੇ ਨਾ ਕਿਸੇ ਰੂਪ 'ਚ ਉਹਨੂੰ ਦੂਜੇ ਪਾਸੇ ਟਾਲ ਰਹੀ ਹੈ। ਅਸੀਂ ਇਹਨੂੰ ਕੋਈ ਚੰਗਾ ਨਹੀਂ ਗਿਣਦੇ ਹਾਂ।
ਦੂਸਰੀ ਗੱਲ ਦੋਸਤੋ ਇਹ ਹੈ ਕਿ ਬੜੀ ਚੰਗੀ ਗੱਲ ਹੈ ਜੇ ਇਹ ਸਿਰੇ ਚੜ੍ਹ ਜਾਂਦੀ ਹੈ, ਇਜ਼ਰਾਈਲ ਤੇ ਹਮਾਸ ਦਾ ਇੱਕ ਜਿਹੜਾ ਜੰਗਬੰਦੀ ਦਾ ਜਿਹੜਾ ਸਮਝੌਤਾ ਹੈ ਉਹ ਲਗਭਗ ਸਿਰੇ ਚੜ੍ਹ ਗਿਆ, ਲਗਭਗ ਸਿਰੇ ਚੜ੍ਹ ਗਿਆ। ਲਗਭਗ ਮੈਂ ਤਾਂ ਕਹਿਣਾ ਕਿਉਂਕਿ ਪਹਿਲਾਂ ਬਹੁਤ ਦੇਰ ਤੋਂ, ਜੁਲਾਈ ਤੋਂ ਇਹ ਗੱਲਾਂ ਚੱਲ ਰਹੀਆਂ ਨੇ ਵੀ ਹੋ ਗਿਆ, ਫਿਰ ਉਹਦੀ ਉਲੰਘਣਾ ਹੋ ਜਾਂਦੀ ਹੈ ਤੇ ਇੱਕ ਦੂਜੇ ਤੇ ਦੋਸ਼ ਲੱਗ ਜਾਂਦੇ ਹੈ। ਇਹ ਜਿਹੜੀ ਹੈ ਵਿਚੋਲਗਿਰੀ ਜਿਹੜੀ ਇਹਦੇ ਵਿੱਚ ਕੀਤੀ ਹੈ ਅਮਰੀਕਾ ਨੇ ਤੇ ਜਿਹੜੀ ਆਪਣੇ ਦੂਸਰਾ ਜਿਹੜੀ ਕਤਰ ਦੇ ਪ੍ਰਧਾਨ ਮੰਤਰੀ ਹੈ ਜਿਹੜੇ, ਉਹਨਾਂ ਨੇ ਵਿਚੋਲਗਿਰੀ ਕੀਤੀ ਹੈ। ਤੇ ਉਹ ਅਜੇ ਵੀ ਨੇਤਨਯਾਹੂ ਨੇ ਕਿਹਾ ਵੀ ਅਸੀਂ ਇਹਦੀਆਂ ਡਿਟੇਲਸ ਦੇਖ ਰਹੇ ਹਾਂ, ਤੇ ਉਹਨਾਂ ਨੇ ਪੂਰੀ ਹਾਂ ਹਾਲੇ ਵੀ ਨਹੀਂ ਕਹੀ, ਪਰ ਲੱਗਦਾ ਇਹ ਹੈ ਵੀ ਛੇ ਹਫ਼ਤਿਆਂ ਲਈ ਇੱਕ ਛੇ ਛੇ ਹਫ਼ਤਿਆਂ ਬਾਅਦ ਦੀ ਲਈ ਜੰਗਬੰਦੀ ਕਰਕੇ, ਛੇ ਹਫ਼ਤੇ ਦੀ ਜੰਗਬੰਦੀ, ਕੁਛ ਜਿਹੜੇ ਬੰਧਕ ਬਣਾਏ ਹੋਏ ਲੋਕ ਨੇ ਹਮਾਸ ਨੇ, ਪਹਿਲੀ ਕਿਸ਼ਤ ਦੇ ਵਿੱਚ ਤੇਤੀ ਜਣੇ, ਫਿਰ ਦੂਜੀ ਕਿਸ਼ਤ ਦੇ ਵਿੱਚ, ਫਿਰ ਤੀਜੀ ਕਿਸ਼ਤ ਦੇ ਵਿੱਚ, ਇਸ ਤਰ੍ਹਾਂ ਤਿੰਨ ਵਾਰੀ ਇਹ ਜੰਗਬੰਦੀ ਹੋਊਗੀ। ਤੇ ਇਸ ਤਰ੍ਹਾਂ ਨਾਲ ਜਿਹੜੇ ਤੇਤੀ ਬੰਦੇ ਹੈ ਜਿਹੜੇ, ਉਹਨਾਂ ਇੱਕ ਬੰਦੇ ਦੇ ਮਗਰ ਤੀਹ ਬੰਦੇ ਫਲਸਤੀਨੀਆਂ ਨੂੰ ਰਿਹਾ ਕਰੂਗਾ ਇਜ਼ਰਾਈਲ। ਤੇ ਜਿਹੜੇ ਕੋਈ ਇਜ਼ਰਾਈਲ ਦੇ ਫੌਜੀ ਔਰਤਾਂ ਨੇ ਜਿਹੜੀਆਂ, ਜਦੋਂ ਉਹ ਰਿਹਾ ਹੋਣਗੀਆਂ ਬੰਧਕਾਂ ਚੋਂ, ਉਹਦੇ ਬਦਲੇ 'ਚ ਚਾਲੀ ਬੰਦੇ ਰਿਹਾ ਕਰੂਗਾ ਇਜ਼ਰਾਈਲ। ਤੇ ਇਸ ਤਰ੍ਹਾਂ ਦਾ ਹੈ। ਤੇ ਨੁਕਸਾਨ ਬਹੁਤ ਵੱਡਾ ਹੋਇਆ ਪਿਆ, ਹੁਣ ਤੱਕ ਛਿਆਲੀ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ ਹੈ, ਅਠਾਰਾਂ ਲੱਖ ਲੋਕ ਜਿਹੜੇ ਹੈ ਉਹਨਾਂ ਨੂੰ ਇਹ ਤੁਰੰਤ ਕੋਈ ਮੁੱਢਲੇ ਸ਼ੈਲਟਰ ਦੀ ਲੋੜ ਹੈ। ਸਾਢੇ ਅਠਾਰਾਂ ਅਰਬ ਡਾਲਰ ਦੀਆਂ ਚੀਜ਼ਾਂ ਜਿਹੜੀਆਂ ਨੇ ਜਾਇਦਾਦਾਂ ਖਰਾਬ ਹੋ ਗਈਆਂ, ਤੇ ਜਿਹੜੇ ਉੱਥੇ ਮਲਬਾ ਹੈਗਾ ਔਰ ਡਿੱਗਿਆ ਹੋਇਆ ਇਹਨਾਂ ਦਾ, ਉਹਦੇ ਉੱਤੇ ਤਕਰੀਬਨ ਸਵਾ ਅਰਬ ਡਾਲਰ ਖਰਚ ਹੋਣਾ ਉਹਨੂੰ ਚੁੱਕਣ ਦੇ ਉੱਤੇ। ਤੇ ਇਸ ਤਰ੍ਹਾਂ ਨਾਲ ਬਹੁਤ ਵੱਡਾ ਕੰਮ ਹੈ। ਤੇ ਹਾਲਾਂਕਿ ਫੋਟੋਆਂ ਜਿਹੜੀਆਂ ਦੱਸ ਰਹੀਆਂ ਨੇ ਵੀ ਇਜ਼ਰਾਈਲ ਦੇ ਵਿੱਚ ਜਿਹੜੇ ਬੰਧਕਾਂ ਦੇ ਰਿਸ਼ਤੇਦਾਰ ਨੇ ਤੇ ਹੋਰ ਲੋਕ, ਉਹ ਭੰਗੜੇ ਪਾ ਰਹੇ ਆ, ਖੁਸ਼ ਹੋ ਰਹੇ ਆ ਵੀ ਜੰਗਬੰਦੀ ਹੋਊ ਤੇ ਸਾਡੇ ਬੰਦੇ ਆਉਣਗੇ। ਤੇ ਇੱਧਰਲੇ ਪਾਸੇ ਚਾਹੇ ਢਹੇ ਹੋਏ ਘਰ ਨੇ ਤੇ ਭੁੱਖ ਨਾਲ ਤੜਫ ਰਹੇ ਲੋਕ ਨੇ, ਪਰ ਇਸ ਜੰਗਬੰਦੀ ਦੇ ਉੱਤੇ ਗਜ਼ਾ ਦੇ ਲੋਕਾਂ ਦਾ ਵੀ ਚੰਗਾ ਪ੍ਰਭਾਵ ਹੈ। ਚਾਹੇ ਅਮਰੀਕਾ ਇਹਦੇ ਵਿੱਚ ਜੰਗਬੰਦੀ ਤੋਂ ਬਾਅਦ ਉੱਥੇ ਆਪਣੇ ਕੁਛ ਆਪਣਾ ਪੈਰ ਧਰਾ ਕਰਨਾ ਚਾਹ ਰਿਹਾ, ਇਸ ਤਰ੍ਹਾਂ ਦੀਆਂ ਗੱਲਾਂ ਵੀ ਨੇ, ਪਰ ਅਸੀਂ ਸਮਝਦੇ ਹਾਂ ਕਿ ਜਿੰਨੀ ਲੋੜ ਇਸ ਜੰਗਬੰਦੀ ਦੀ ਇਸ ਵਕਤ ਗਜ਼ਾ ਨੂੰ ਸੀ, ਉਹ ਉਹਦੇ ਮੁਤਾਬਕ ਜੇ ਇਹ ਸਿਰੇ ਚੜ੍ਹ ਜਾਂਦਾ ਤਾਂ ਬੜੀ ਚੰਗੀ ਗੱਲ ਹੋਊਗੀ। ਅਗਲੀ ਗੱਲ ਦੋਸਤੋ, ਬੀਜੇਪੀ ਦੇ ਇੱਕ ਆਗੂ ਸਾਬਕਾ ਮੈਂਬਰ ਪਾਰਲੀਮੈਂਟ ਨੇ ਸ਼੍ਰੀ ਰਮੇਸ਼ ਬਿਧੂੜੀ ਜੀ, ਸ਼੍ਰੀ ਰਮੇਸ਼ ਬਿਧੂੜੀ ਜੀ ਨੂੰ ਇਸ ਵਕਤ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਆਗੂ ਹੈ ਆਤਿਸ਼ੀ, ਉਹਦੇ ਵਿਰੁੱਧ ਕਾਲਕਾ ਜੀ ਤੋਂ ਚੋਣ ਤੇ ਲੜਨ ਲਈ ਟਿਕਟ ਦਿੱਤੀ ਹੋਈ ਹੈ। ਉਸ ਤੋਂ ਹੀ ਕਾਂਗਰਸ ਦੀ ਆਗੂ ਅਲਗਾ ਅਲਕਾ ਲਾਂਬਾ ਵੀ ਚੋਣ ਲੜ ਰਹੀ ਹੈ। ਪਹਿਲਾਂ ਬਿਧੂੜੀ ਸਾਹਿਬ ਨੇ ਪਾਰਲੀਮੈਂਟ 'ਚ ਪਿਛਲੇ ਵਾਰੀ ਜਦੋਂ ਬਿਆਨ ਦਿੱਤਾ ਸੀਗਾ ਆਪਣੇ ਦਾਨਿਸ਼ ਅਲੀ, ਜਿਹੜੇ ਬੀਐਸਪੀ ਦੇ ਉਸ ਟਾਈਮ ਮੈਂਬਰ ਪਾਰਲੀਮੈਂਟ ਸੀ, ਉਹਦਾ ਬੜਾ ਰੌਲਾ ਪਿਆ ਸੀਗਾ, ਪਰ ਉਹਦੇ ਤੇ ਕੋਈ ਐਕਸ਼ਨ ਨਹੀਂ ਸੀ ਲਿਆ ਨਾ ਸਪੀਕਰ ਨੇ। ਹਾਲਾਂਕਿ ਦੂਜੇ ਬੰਦੇ ਉਹਨਾਂ ਨੇ ਧੜਾ ਧੜ ਸਸਪੈਂਡ ਕੀਤੇ ਸੀ, ਉਹਨਾਂ ਤੇ ਐਕਸ਼ਨ ਲਏ ਸੀ, ਇਹਦੇ ਵਿਰੁੱਧ ਕੋਈ ਐਕਸ਼ਨ ਨਹੀਂ ਸੀ ਲਿਆ ਸਪੀਕਰ ਨੇ ਤੇ ਨਾ ਬੀਜੇਪੀ ਨੇ ਉਹਦੇ ਖਿਲਾਫ ਕੋਈ ਐਕਸ਼ਨ ਲਿਆ ਸੀ। ਉਹ ਮੁਸਲਮਾਨਾਂ ਦੇ ਵਿਰੁੱਧ ਬਹੁਤ ਹੀ ਭੈੜੀ ਭਾਸ਼ਾ ਬੋਲਿਆ ਸੀਗਾ ਉੱਥੇ। ਤੇ ਦੂਸਰਾ, ਹੁਣ ਪਹਿਲਾਂ ਉਹਨੇ ਬਿਆਨ ਦਿੱਤਾ ਵੀ ਮੈਂ ਮੈਂ ਸੜਕਾਂ ਅਜਿਹੀਆਂ ਬਣਾ ਦੂੰ, ਕਾਂਗਰਸ ਆਗੂ ਦਾ ਨਾਂ ਲਿਆ ਪ੍ਰਿਯੰਕਾ ਗਾਂਧੀ ਦਾ, ਉਹ ਬੜਾ ਗਲਤ ਬਿਆਨ ਸੀਗਾ। ਤੇ ਫਿਰ ਉਹਨੇ ਬਿਆਨ ਦਿੱਤਾ ਵੀ ਜਿਹੜੀ ਇਹ ਆਤਿਸ਼ੀ ਹੈ, ਇਹਨੇ ਤਾਂ ਆਪਣਾ ਪਿਓ ਹੀ ਬਦਲ ਲਿਆ। ਪਹਿਲਾਂ ਇਹਦਾ ਨਾਂ ਆਤਿਸ਼ੀ ਮਾਰਲੇਨਾ ਹੁੰਦਾ ਸੀਗਾ, ਹੁਣ ਅੱਜ ਕੱਲ੍ਹ ਆਤਿਸ਼ੀ ਸਿੰਘ ਲਿਖਣ ਲੱਗ ਗਈ। ਵੀ ਉਹਦਾ ਇਹੀ ਜਿਹੀ ਕੈਂਡੀਡੇਟ ਦਾ ਕੀ ਹੈ ਜਿਹੜੀ ਆਪਣਾ ਪਿਓ ਹੀ ਬਦਲ ਲਵੇ। ਬੜੀ ਉਹਦੀ ਨਿੰਦਾ ਪ੍ਰਸਤਾਵ ਹੋਇਆ ਸੀ, ਪਰ ਬੀਜੇਪੀ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਹੁਣ ਉਹਨੇ ਕੱਲ੍ਹ ਫੇਰ ਇੱਕ ਬਿਆਨ ਦੇ ਦਿੱਤਾ ਵੀ ਆਤਿਸ਼ੀ ਇੱਥੇ ਇਸ ਤਰ੍ਹਾਂ ਭੱਜੀ ਫਿਰਦੀ ਹੈ ਜਿਵੇਂ ਜੰਗਲਾਂ 'ਚ ਕੋਈ ਹਿਰਨੀ ਤੁਰ ਫਿਰ ਤੁਰਦੀ ਫਿਰਦੀ ਹੋਵੇ। ਮਤਲਬ ਇਸ ਕਿਸਮ ਦੇ ਜਿਹੜੇ ਭੈੜੇ ਬਿਆਨ ਨੇ, ਔਰਤ ਵਿਰੋਧੀ ਬਿਆਨ, ਤੇ ਬੀਜੇਪੀ ਵਾਲੇ ਨੇਤਾ ਐਨ ਕੰਨ ਟੇਢਾ ਕਰਕੇ ਬੈਠੇ ਹੋਏ ਹੈ। ਉਹਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ, ਕੋਈ ਇਹ ਵੀ ਨਹੀਂ ਕਹਿੰਦਾ ਵੀ ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਉਹਦੇ ਖਿਲਾਫ ਐਕਸ਼ਨ ਲੈਣਾ, ਡਿਸਪਲਿਨ, ਉਹਦੇ ਟਿਕਟ ਕੈਂਸਲ ਕਰਨੀ, ਇਹ ਤਾਂ ਦੂਰ ਦੀਆਂ ਗੱਲਾਂ ਨੇ। ਲਾਸਟ ਗੱਲ ਦੋਸਤੋ, ਸ਼੍ਰੀ ਮੋਹਨ ਭਗਵਤ ਜੀ ਹਰ ਰੋਜ਼ ਬਿਆਨ ਦਿੰਦੇ ਰਹਿੰਦੇ ਆ। ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਉਹਨਾਂ ਨੇ ਹੁਣ ਬਿਆਨ ਦਿੱਤਾ ਵੀ ਜਿਹੜੀ ਭਾਰਤ ਨੂੰ ਅਸਲੀ ਆਜ਼ਾਦੀ ਹੈ, ਅਸਲੀ ਆਜ਼ਾਦੀ ਉਹ ਪਿਛਲੇ ਸਾਲ ਜਿੱਦਣ ਰਾਮ ਮੰਦਿਰ ਜੀ ਦਾ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਉਦਣ ਮਿਲੀ ਹੈ। ਉਹ ਜਿਹੜੇ ਦੇਸ਼ ਦੇ ਆਜ਼ਾਦੀ ਘੁਲਾਟੀਏ ਫਾਂਸੀਆਂ ਤੇ ਚੜ੍ਹ ਗਏ, ਖਾਸ ਤੌਰ ਤੇ ਸਾਡੇ ਪੰਜਾਬੀ ਵੱਡੀ ਗਿਣਤੀ 'ਚ ਸਿੱਖ ਤੇ ਬੰਗਾਲੀ ਬਹੁਤ ਵੱਡੀ ਗਿਣਤੀ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਜਿਹੜੇ ਫਾਂਸੀਆਂ ਤੇ ਚੜ੍ਹ ਗਏ, ਜਿਹੜੇ ਜਿਨ੍ਹਾਂ ਜਿਹੜੇ ਘਰੋਂ ਬੇਘਰ ਹੋ ਗਏ, ਉਹਨਾਂ ਦੇ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੀ ਉੱਨੀ ਸੌ ਸੰਤਾਲੀ 'ਚ ਆਜ਼ਾਦੀ ਆਈ ਹੈ, ਉਹ ਇਸ ਮੋਹਨ ਭਗਵਤ ਜੀ ਨੂੰ ਆਜ਼ਾਦੀ ਨਹੀਂ ਦਿਸਦੀ ਹੈਗੀ। ਅਸੀਂ ਅਸੀਂ ਉੱਦਣ ਵੀ ਇਹਦੀ ਨਿੰਦਿਆ ਕੀਤੀ ਸੀ। ਹੁਣ ਉਹ ਦੁਬਾਰਾ ਉਹਨਾਂ ਨੇ ਇੱਕ ਹੋਰ ਗੱਲ ਕਹਿ ਦਿੱਤੀ। ਕੱਲ੍ਹ ਉਹਨਾਂ ਨੇ ਬਿਆਨ ਇਹ ਦਿੱਤਾ ਕਿ ਜਿਹੜੇ ਪ੍ਰਣਾਬ ਮੁਖਰਜੀ ਜਦੋਂ ਰਾਸ਼ਟਰਪਤੀ ਸੀ, ਮੈਂ ਉਹਨਾਂ ਨੂੰ ਮਿਲਣ ਗਿਆ, ਕਿਉਂਕਿ ਅਸੀਂ ਆਦਿਵਾਸੀਆਂ 'ਚ ਕੰਮ ਕਰਦੇ ਹਾਂ, ਅਸੀਂ ਮੀਨਜ਼ ਆਰ ਐਸ ਐਸ, ਕਿਉਂਕਿ ਆਰਐਸਐਸ ਆਦਿਵਾਸੀਆਂ 'ਚ ਕੰਮ ਕਰਦਾ ਹੈ ਤੇ ਆਦਿਵਾਸੀਆਂ ਨੂੰ ਅਸੀਂ ਕਾਫੀ ਸਾਰਿਆਂ ਨੂੰ ਦੁਬਾਰਾ ਹਿੰਦੂ ਬਣਾਇਆ, ਘਰ ਵਾਪਸੀ ਦਾ ਪ੍ਰੋਗਰਾਮ ਕੀਤਾ ਹੈ। ਤੇ ਮੈਂ ਮੁਖਰਜੀ ਨੂੰ ਮਿਲਣ ਚੱਲਿਆ ਸੀ, ਰਾਸ਼ਟਰਪਤੀ ਜੀ ਨੂੰ। ਮੈਨੂੰ ਸੀ ਵੀ ਉਹ ਮੇਰੇ ਇਸ ਗੱਲ ਦੇ ਉੱਤੇ ਇਤਰਾਜ਼ ਉਠਾਊਗਾ, ਪਰ ਜਾਂਦੇ ਹੀ ਮੈਨੂੰ ਉਹਨਾਂ ਨੇ ਕਿਹਾ ਵੀ ਮੋਹਨ ਭਗਵਤ ਜੀ, ਤੁਸੀਂ ਜਿਹੜਾ ਹੈ ਨਾ ਉਹਨਾਂ ਨੂੰ ਦੁਬਾਰਾ ਹਿੰਦੂ ਬਣਾ ਕੇ ਬਹੁਤ ਵੱਡਾ ਪੁੰਨ ਦਾ ਕੰਮ ਕਰ ਰਹੇ ਹੋ। ਜੇ ਤੁਸੀਂ ਇਹ ਕੰਮ ਨਾ ਕਰੋ ਤਾਂ ਇਹ ਜਿਹੜੇ ਆਦਿਵਾਸੀ ਹੈ, ਇਹ ਬਹੁਤ ਵੱਡੇ ਦੇਸ਼ ਧਰੋਹ ਦੇ ਦੀਆਂ ਜਿਹੜੀਆਂ ਲਹਿਰਾਂ ਨੇ ਉਹਨਾਂ ਦੇ ਵਿੱਚ ਸ਼ਾਮਲ ਹੋ ਸਕਦੇ ਹੈ। ਅਸੀਂ ਇਸ ਦੀ ਵੀ ਨਿੰਦਾ ਕਰਦੇ ਹਾਂ। ਜਿਹੜਾ ਆਦਿਵਾਸੀ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਈਸਾਈ ਹੈ, ਚਾਹੇ ਉਹ ਮੁਸਲਮਾਨ ਬਣਿਆ, ਚਾਹੇ ਉਹ ਨਹੀਂ ਵੀ ਕੁਝ ਵੀ ਬਣਿਆ, ਉਹਨਾਂ ਦਾ ਆਪਣਾ ਕੋਈ ਧਰਮ ਨਹੀਂ ਪੁਰਾਣਾ ਵੈਸੇ, ਤੇ ਉਹ ਜਿਹੜੇ ਆਦਿਵਾਸੀ ਨੇ ਭਾਰਤ ਦੇ, ਉਹ ਉਹਨਾਂ ਨੂੰ ਦੇਸ਼ ਧਰੋਹੀ ਕਹਿਣਾ ਇਹ ਉਹਨਾਂ ਦੀ ਦੇਸ਼ ਭਗਤੀ ਦੇ ਉੱਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ। ਉਹ ਮਾਲਕ ਹੈ ਇੱਥੋਂ ਦੀਆਂ ਜ਼ਮੀਨਾਂ ਜੰਗਲਾਂ ਦੇ, ਉਹ ਵਣ ਵਾਸੀ ਨਹੀਂ ਹੈ, ਉਹ ਵਣਾਂ ਦੇ ਮਾਲਕ ਨੇ। ਸੋ ਇਸ ਕਰਕੇ ਅਸੀਂ ਮੋਹਨ ਭਗਵਤ ਜੀ ਦੇ ਰੋਜ਼ ਆਉਂਦੇ ਅਜਿਹੇ ਬਿਆਨਾਂ ਦਾ ਦਾ ਬਹੁਤ ਜ਼ਿਆਦਾ ਉਹਨਾਂ ਦੀ ਨਿੰਦਿਆ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਭਾਰਤ ਦੇ ਲੋਕ ਅਜਿਹੀ ਜਿਹੜੀ ਫਿਰਕੂ ਜ਼ਹਿਰ ਵਾਲੀ ਵਿਚਾਰਧਾਰਾ ਹੈ ਉਹਦੇ ਖਿਲਾਫ ਇਕੱਠੇ ਹੋਣਗੇ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।